ਬੱਚਾ ਮਹੀਨੇ ਦੀ ਮੈਂ ਬੱਚਾ ਦੁੱਧ ਦੇ ਕੇ ਜਾ ਕੇ ਛੱਡ ਬੱਚਾ। ਉਹ ਬੱਚਾ ਛੱਡ, ਬੱਚਾ ਛੱਡ, ਤੇਰਾ ਕਰਤਾ ਵਾ ਕਾੜਾ ਵੜਾ। ਦੱਸ ਦੇ ਪਹਿਲਾਂ ਇੱਥੇ ਹੁਣ ਪੁੱਛਣਾ ਇਹਨੂੰ ਕੋਈ। ਲੈ ਪੂਰਾ ਫੜਾ। ਉਰਾ ਫੜਾ ਦੇ ਯਾਰ ਤੂੰ। ਉਰਾ ਖੜਾ ਬੱਚਾ ਕੱਢ। ਉਰਾ ਫੜਾ ਦੇ ਯਾਰ ਤੂੰ, ਮੈਂ ਬੱਚਾ ਫੜਾ ਦੇ। ਦੌਰੇ ਦੇ ਕਰਕੇ। ਉਹ ਪੁੱਛੇ ਹੀ ਪਿਆ, ਉਹ ਸੇਠ ਮੇਰੀ ਮੋੜਦਾ ਹੀ ਨਹੀਂ ਜਦੋਂ ਮੈਂ ਉਹਨੂੰ ਕਹਿੰਦਾ। ਆ 85 ਦੀ ਮੈਂ ਬਸ ਛੋੜ ਛੱਪਾ ਕਰ ਦੋ, ਦਲਾਲੀ ਦੇ ਦੀ ਬਸ। ਓ ਯਾਰ ਦਲਾਲੀ ਬਹੁਤ ਮਸਾ ਮੰਨ ਲਿਆ।
ਨਹੀਂ, ਨਹੀਂ, ਨਹੀਂ।
ਜੰਗਲ ਦੀ ਮੈਂ, ਜੰਗਲ ਦੀ ਮੈਂ, ਜੰਗਲ ਦੀ ਮੈਂ, ਸਾਰੇ ਬੱਚੇ ਦੇ।
ਐਂ ਤਾਂ ਰੋਜ਼ ਧੱਕਾ ਕਰਨ ਲੱਗ ਜਾਂਦਾ।
ਢਿੱਲੀ ਕਰ ਦੇ, ਢੀਲੀ, ਢੀਲੀ। ਢੀਲੀ ਕਰ ਦੇ, ਢੀਲੀ, ਢੀਲੀ ਹੋ ਗਈ, ਢੀਲੀ। लगा दे चोपड़े में दूध इसके। दांत में लगा दे, दांत में, दांत पूछ कर।
ज्यादा पैसे हैं।
ओ पवन ने बात सुन ना।
ਥਣ ਛੜਾਈ ਆ, ਮਗਰ ਖੜ ਜਾ ਕਰ ਵੇਖ ਭਰਾਵਾ, ਥਣ ਛੜਾ।
अरे इसे दूध का
ਉੱਤੇ ਮਾਰਦਾ ਥਣ ਛੜਾ ਵੇਖ ਕੇ।
ਓਏ ਬੇਫਿਕਰ ਰਹਿ, ਚਿੰਤਾ, ਓ ਚੁੰਗ ਲੈਂਦੇ, ਉਹੋ ਜਿਹੇ ਬੰਦੇ ਨਹੀਂ ਇਹ।
ਚੁੰਗਿਆ ਕਰਕੇ ਐਡਾ ਤਕੜਾ।
बड़ा तगड़ा बच्चा बाबू मैं ना। जितने की भैंस ली उतने का बच्चा बेचेगा अगले साल में। अरे बच्चे, ले पानी लेकर अपना बच्चा बांध ला, पानी ले अपना बच्चा बांध दे।
ਬਾਹਲੀ ਭੈੜੀ ਸਪਲਾਈ ਆ।
ਓਏ, ਚਲੋ। ਓ ਬਸ ਬੰਨ੍ਹ ਦੇ। पानी लगा, पानी लगा, पानी, दूध लगा, दूध, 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 दूध लगा, दूध। अल्लाह, अल्लाह में अल्लाह है। ओ।
ਭੈਣ ਦਾ ਖਾਧੀ ਆ।
ਚੱਲਣਾ ਕੰਮ ਗਾਂਹ ਨੂੰ।
ਜੇ ਇਹਨਾਂ ਕੋਲੇ ਗਾਹਕ ਹੋਵੇ ਨਾ, ਘੰਟੇ 'ਚ ਮਹਿੰਗਾ ਦਵਾ ਦਿਆ ਕਰੇ ਸਾਰੀਆਂ।
ला दे दूध का पानी, दूध का पानी लगा दे।
अरे कितना जा यार, नहीं। मर जा मैं।
ਮੂੰਹ ਨਹੀਂ ਧੋਤਾ ਤੂੰ 3 ਦਿਨਾਂ ਦਾ, ਮੁਸਕ ਮਾਰੀ ਨਾ। ਚਲੋ ਤਾਂ ਕਹਿ ਦਰੋ ਤੇਰਾ ਤੇ ਉਧਰ। ਸ਼ਾਬਾਸ਼ ਹੋ ਜਾਏ ਤੇਰੀ।
ਪੰਕੋ ਨਸ਼ਾ ਕਰ ਲਓ ਯਾਰ, ਕਰ ਲਓ। ਹੈਂ?
ਮਾਰਨਾ ਸੀ ਮੈਂ ਤੜਕੇ ਤਾਈ ਦੇ ਮਾਰਦਾ ਨਾ ਪਸਮਾ ਤੇ। ਖੁੱਲ ਕੇ ਮਾਰ ਲਈ ਮਾੜਾ ਜਿਹਾ। ਮੈਂ ਠੀਕ।
ਜਿਤਨੇ ਮਰਜ਼ੀ ਹੋਏ ਅਗਲਾ।
ਬਾਬੂ, ਬੰਦੇ ਨਾ ਗੱਪ ਮਾਰਨ ਵਾਲੇ ਆਦਮੀ ਨਹੀਂ ਗੇ, ਸਹੀ ਬੰਦੇ ਆ। ਬਸ ਛੋੜ ਦੇ, लगा दे दूध, दूध लगा दे ऊपर। ਲੈ ਕੇ ਗੰਗਾ ਮਈਆ ਕਾ ਜੈ, ਜੈ ਗੰਗਾ ਮਈਆ ਕੀ ਜੈ। ਲੈ ਆ, ਬੰਨੇ ਲੈ ਖੋਲ ਕੇ, ਲੈ ਆ, ਬੰਨ੍ਹ ਕੇ ਲੈ ਖੋਲ ਕੇ। ਆਇਆ ਚਮੜ ਕੇ ਲੈ, ਚਮੜ ਕੇ ਲੈ। ਲੈ ਆ ਬਾਗੀ, ਲੈ ਆ ਬਾਬੂ, ਆਇਆ।
ਚੱਲ, ਚੱਲ।
ਲੈ ਆ ਬੱਚਾ ਖੋਲ ਦੇ।
ਉਹ ਖੋਲ ਦੇ ਭਾਈ,
ਬੱਚਾ ਖੋਲ ਦੇ।
बता दे।
ਆਓ, ਬਾ ਲੈ ਯਾਰ। ਮੈਂ ਕਿੰਨੀ ਚੰਗੀ ਪਵਾਈ, ਕਿੰਨੀ ਚੰਗੀ।
85 ਦੀ ਹੋਈ ਆ ਨਾ।
ਚਲੋ ਜੰਗਲ ਕੀ ਬੈ।
ਚਾਚਾ ਬਿਕ ਗਈ। ਵੱਡਾ ਹੈ।
ਪੱਟਾ ਪੱਟਾ।
ਚਾਚਾ।